ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਜੈ ਸ੍ਰੀ ਰਾਮ ਦੋਸਤੋ ਮੈਂ ਡਾਕਟਰ ਜਤਿੰਦਰ ਸਿੰਘ ਮੱਟੂ ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸਮਾਣਾ ਦੇ ਪਿੰਡ ਸਦਰਪੁਰ ਦੇ ਵਿੱਚ ਆ ਸਦਰਪੁਰ ਦੇ ਵਿੱਚ ਸਾਡੇ ਅਨੁਸੂਚਿਤ ਜਾਤੀ ਸਮਾਜ ਦੇ ਨਾਲ ਮੀਟਿੰਗ ਕੀਤੀ ਹੈ ਵਿਚਾਰਾਂ ਕੀਤੀਆਂ ਨੇ ਸਾਨੂੰ ਸਾਡੀ ਐਜੂਕੇਸ਼ਨ ਪ੍ਰਤੀ ਸਾਡੀ ਸੂਬੇ ਦੇ ਵਿੱਚ ਸਿਹਤ ਪ੍ਰਤੀ ਮਿਲਦੀਆਂ ਸੇਵਾਵਾਂ ਲਈ ਸਾਡੇ ਨੌਕਰੀਆਂ ਦੇ ਵਿੱਚ ਰਾਖਵੇਂ ਕਰਨ ਲਈ ਔਰ ਸਾਡੇ ਬਣਦੇ ਮਜ਼ਦੂਰਾਂ ਦੇ ਹੱਕ ਹਕੂਕਾਂ ਦੇ ਲਈ ਵਿਚਾਰ ਚਰਚਾ ਹੋਈ ਹੈ ਜਿਸ ਤੋਂ ਬਾਅਦ ਅੱਜ ਪਿੰਡ ਸਦਰਪੁਰ ਹਲਕਾ ਸਮਾਣਾ ਦੇ ਵਿੱਚ ਅਸੀਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਦੀ ਜਿਹੜੀ ਕਮੇਟੀ ਦਾ ਹੈਗਾ ਉਹ ਅੱਜ ਜਿਹੜੀ ਹੈਗੀ ਆ ਚੁਣ ਕੇ ਚੁਣਨ ਲੱਗੇ ਆ ਜਿਦੇ ਵਿੱਚ ਅਸੀਂ ਪ੍ਰਧਾਨ ਰਵੀ ਕੁਮਾਰ ਜੀ ਨੂੰ ਜਿਹੜਾ ਚੁਣਿਆ ਹੈ ਔਰ ਸੀਨੀਅਰ ਮੀਤ ਪ੍ਰਧਾਨ ਵੀਰਪਾਲ ਸਿੰਘ ਮੀਤ ਪ੍ਰਧਾਨ ਗੁਰਤੇਜ ਸਿੰਘ ਜਰਨਲ ਸਕੱਤਰ ਭਿੰਦਰ ਸਿੰਘ ਜੋਇੰਟ ਸਕੱਤਰ ਜਸਵਿੰਦਰ ਕੌਰ ਔਰ ਸਕੱਤਰ ਸਾਡੇ ਲਖਬਿੰਦਰ ਸਿੰਘ ਅ ਮੁਖ ਸਲਾਹਕਾਰ ਧਰਮਿੰਦਰ ਸਿੰਘ ਪ੍ਰੇਮ ਸਿੰਘ ਜਥੇਬੰਦ ਸਕੱਤਰ ਧਰਮਿੰਦਰ ਸਿੰਘ ਔਰ ਸਾਡੇ ਖਜ਼ਾਨਾ ਸਕੱਤਰ ਦਵਿੰਦਰ ਸਿੰਘ ਗੁਰਦੇਵ ਸਿੰਘ ਪ੍ਰਿਤਪਾਲ ਸਿੰਘ ਮੰਗੀ ਔਰ ਸਾਡੀਆਂ ਬੀਬੀਆਂ ਚ ਐਗਜ਼ੈਕਟਿਵ ਮੈਂਬਰ ਕਲਵੰਤ ਕੌਰ ਹਰਜਿੰਦਰ ਕੌਰ ਪਰਮਜੀਤ ਕੌਰ ਜਰਨੈਲ ਸਿੰਘ ਕੁਸ਼ਪਿੰਦਰ ਸਿੰਘ ਕੇਸਰ ਸਿੰਘ ਕਮਲਜੀਤ ਕੌਰ ਸੋ ਇਹ ਸਾਰੇ ਜਿਹੜੇ ਹੈਗੇ ਨੇ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਦੇ ਝੰਡੇ ਹੇਠ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਝੰਡੇ ਹੇਠ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀਆਂ ਸਿੱਖਿਆਵਾਂ ਨੂੰ ਉਹਨਾਂ ਦੇ ਉਹਨਾਂ ਦੇ ਦਿੱਤੇ ਸਿਧਾਂਤਾਂ ਦੇ ਉੱਪਰ ਚੱਲ ਕੇ ਪਿੰਡ ਦੇ ਵਿੱਚ ਕਾਰਜ ਕਰਨਗੇ ਔਰ ਹਲਕੇ ਦੇ ਵਿੱਚ ਸਮਾਣੇ ਵਿੱਚ ਕਾਰਜ ਕਰਨਗੇ ਔਰ ਜ਼ਿਲ੍ਹੇ ਚ ਔਰ ਉਸ ਤੋਂ ਬਾਅਦ ਪੂਰੇ ਪੰਜਾਬ ਦੀਆਂ ਜਿਹੜੀਆਂ ਇਕਾਈਆਂ ਨੇ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਚੱਲਣਗੇ ਤੋ ਸਾਰੇ ਸਾਥੀਆਂ ਨੂੰ ਸੁਣੇਗੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਇਹ ਸਾਰਾ ਕੁਝ ਜਿਹੜਾ ਸਾਡੇ ਬਹੁਤ ਹੀ ਸਤਕਾਰਯੋਗ ਸੁਬੇਦਾਰ ਜਗਦੇਵ ਸਿੰਘ ਜੀ ਦੀ ਅਗਵਾਈ ਦੇ ਵਿੱਚ ਔਰ ਸਾਡੇ ਪੰਜਾਬ ਦੇ ਜਿਹੜੇ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਦੇ ਐਗਜ਼ੈਕਟਿਵ ਮੈਂਬਰ ਸਾਡੇ ਸਰਦਾਰਾ ਸਿੰਘ ਅੱਜੂ ਮਾਜਰਾ ਦੀ ਅਗਵਾਈ ਦੇ ਵਿੱਚ ਇਹ ਸਾਰਾ ਤੈਅ ਹੋਇਆ ਔਰ ਅੱਜ ਤੋਂ ਬਾਅਦ ਇਹ ਸਾਰੇ ਬਾਬਾ ਸਾਹਿਬ ਅੰਬੇਦਕਰ ਦੀ ਵਿਚਾਰਧਾਰਾ ਨਾਲ ਚੱਲਣਗੇ ਔਰ ਜਿੱਥੇ ਕਿਤੇ ਸਾਡੇ ਹੱਕ ਅਧਿਕਾਰਾਂ ਦੀ ਗੱਲ ਹੈ ਸਰਕਾਰਾਂ ਵੱਲੋਂ ਕਿੱਦਾਂ ਸਾਡੇ ਮਜ਼ਦੂਰਾਂ ਕਿਰਤੀਆਂ ਲੋਕਾਂ ਦੇ ਹੱਕਾਂ ਦਾ ਕਹਾਣ ਕੀਤਾ ਜਾ ਰਿਹਾ ਕਿੱਦਾਂ ਆ ਤਾਜੀ ਘਟਨਾ ਸੁਨਾਮ ਦੇ ਕੋਲ ਸਾਡੇ 4 ਮਜ਼ਦੂਰ ਮਾਰੇ ਗਏ ਲੇਕਿਨ ਲਗਾਤਾਰ ਸੰਘਰਸ਼ ਕਰਨਾ ਪੈ ਰਿਹਾ ਲਗਾਤਾਰ ਸੜਕਾਂ ਤੇ ਉਹਨਾਂ ਦੀਆਂ ਦੇਹਾਂ ਰੱਖ ਕੇ ਉਹਨਾਂ ਦੇ ਸਰੀਰ ਰੱਖ ਕੇ ਸਾਨੂੰ ਸਰਕਾਰ ਨੂੰ ਦੱਸਣਾ ਪੈ ਰਿਹਾ ਲੇਕਿਨ ਸਰਕਾਰ ਦੇ ਕੰਨਾਂ ਤੇ ਮਜ਼ਦੂਰਾਂ ਲਈ ਕਿਰਤੀਆਂ ਦੇ ਲਈ ਕੋਈ ਜਿਹੜਾ ਹੈਗਾ ਇੱਕ ਜਰਾ ਵੀ ਜਿੰਨੀ ਦਇਆ ਨਹੀਂ ਹੈਗੀ ਜਰਾ ਜਿੰਨੀ ਵੀ ਜੜੀ ਹੈਗੀ ਆ ਉਨ੍ਹਾਂ ਦੇ ਅੰਦਰ ਸਾਡੇ ਮਜ਼ਦੂਰਾਂ ਲਈ ਉਹ ਨਹੀਂ ਹੈ ਗਿਆ ਕਿਉਂਕਿ ਅਕਸਰ ਮੈਂ ਕਹਿਣਾ ਹੁੰਦਾ ਕਿ ਸਾਡੀ ਜਿਹੜੀ ਮੰਗਲ ਰੇਗਾ ਸਕੀਮ ਚੱਲ ਰਹੀ ਹੈ ਉਹਦੇ ਵਿੱਚ 100 ਦਿਨ ਦਾ ਰੋਜ਼ਗਾਰ ਮਿਲ ਰਿਹਾ ਹੋਰ ਰੋਜ਼ਗਾਰ 365 ਦਿਨ ਦਾ ਕਿਉਂ ਨਹੀਂ ਹੋ ਸਕਦਾ ਜਾਂ 200 ਦਿਨ ਦਾ 300 ਦਿਨ ਦਾ ਕਿਉਂ ਨਹੀਂ ਹੋ ਸਕਦਾ ਆਖਰ ਮਜ਼ਦੂਰ ਬਾਕੀ ਦਿਨ ਕਿੱਥੇ ਉਹ ਜਿਹੜੀ ਰੋਟੀ ਖਾਣਗੇ ਮਜ਼ਦੂਰਾਂ ਦੇ ਬੀਮੇ ਨੇ ਜਿਹੜੇ ਉਹ ਕਿਉਂ ਨਹੀਂ ਹੋ ਸਕਦੇ ਕਿਉਂ ਅੱਜ ਸਾਨੂੰ ਸਾਡੀਆਂ ਮਜ਼ਦੂਰਾਂ ਦੀਆਂ ਮਰਤਕ ਦੇਹਾਂ ਸੜਕਾਂ ਤੇ ਰੱਖ ਕੇ ਪ੍ਰਦਰਸ਼ਨ ਕਰਨਾ ਪੈ ਰਿਹਾ ਕਿਉਂ ਨਹੀਂ ਸਾਡੇ ਲੋਕਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਉਸ ਪਰਿਵਾਰ ਨੂੰ ਘੱਟੋ-ਘੱਟ 50 ਲੱਖ ਦਾ ਦਿੱਤਾ ਜਾ ਰਿਹਾ ਜੇ ਕੋਈ ਮਜ਼ਦੂਰ ਉਹ ਸੜਕ ਹਾਦਸੇ ਚ ਮਾਰਿਆ ਜਾ ਰਿਹਾ ਜਾਂ ਉੱਥੇ ਕੰਮ ਕਰਦਾ ਮਾਰਿਆ ਜਾ ਰਿਹਾ ਬਹੁਤ ਸਾਰੇ ਮਜ਼ਦੂਰ 90 ਦੇ ਵਿੱਚ ਮੰਨਰੇਗਾ ਚ ਕੰਮ ਕਰਦੇ ਕਰਦੇ ਟਰੈਕਟਰ ਚ ਚੜਾ ਕੇ ਮਾਰ ਦਿੱਤੇ ਗਏ ਤਾਂ ਸਾਡੇ ਲੋਕਾਂ ਨੂੰ ਗਰੀਬ ਸਮਾਜ ਦੇ ਕਿਰਤੀਆਂ ਮਜ਼ਦੂਰਾਂ ਨੂੰ ਕਿਉਂ ਸਰਕਾਰ ਇਗਨੋਰ ਕੀਤੀ ਜਾਂਦੀ ਹੈ ਕਰ ਰਹੀ ਹੈ ਪਰ ਸਰਕਾਰਾਂ ਬਣਾਉਣ ਦੇ ਵਿੱਚ ਮਜ਼ਦੂਰਾਂ ਦਾ ਕਿਰਤੀਆਂ ਦਾ ਇਹਨਾਂ ਗਰੀਬ ਸਮਾਜ ਦੇ ਲੋਕਾਂ ਦਾ ਅਹਿਮ ਯੋਗਦਾਨ ਹੈ ਤੁਹਾਡੀ ਜਿਹੜੀ ਪੰਜਾਬ ਸਰਕਾਰ ਨੂੰ ਅਪੀਲ ਹੈ ਇਹ ਪੰਜਾਬ ਦੇ ਲੋਕਾਂ ਨਾਲ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ ਭਗਵੰਤ ਮਾਨ ਸਾਹਿਬ ਤੁਸੀਂ ਕਿਹਾ ਸੀ ਕਿ ਮੈਂ ਗਰੀਬਾਂ ਦੇ ਘਰਾਂ ਚ ਜਾ ਕੇ ਗਰੀਬਾਂ ਦਾ ਲੜਕਾ ਬਣ ਕੇ ਉਹਨਾਂ ਦਾ ਭਾਈ ਬਣ ਕੇ ਮੇਰਾ ਹਰਾ ਪੈਨ ਤੁਹਾਡੇ ਲਈ ਚੱਲੂਗਾ ਪਰ 2.5 ਸਾਲ ਬੀਤ ਚੁੱਕੇ ਨੇ ਨਾ ਜਿਹੜੇ ਸਾਡੇ ਗਰੀਬ ਲੋਕਾਂ ਨੂੰ ਕੱਚੇ ਮਕਾਨਾਂ ਤੋਂ ਪੱਚੇ ਪੱਕੇ ਮਕਾਨ ਬਣਾਉਣ ਦਾ ਕੰਮ ਕਮਲ ਹੋਇਆ ਨਾ ਸਾਡੇ ਮੰਨਰੇਗਾ ਦਿਹਾੜੀ ਦੀ ਜਿਹੜਾ ਹੈਗਾ ਵਾਅਦਾ ਕੀਤਾ ਗਿਆ ਦਿੱਲੀ ਦੇ ਵਿੱਚ 700 ਤੋਂ ਵੱਧ ਦਿਹਾੜੀ ਮਿਲ ਰਹੀ ਹੈ ਲੇਕਿਨ ਪੰਜਾਬ ਚ 303 ਰੁਪਏ ਦਿਹਾੜੀ ਜਦੋਂ ਵਧਾਉਂਦੇ ਨੇ ਉਹ ਚ 2 ਰੁਪਏ 4 ਰੁਪਏ ਜਾਫਾ ਕਰਦੇ ਨੇ ਇਹ ਵਿਤਕਰਾ ਕਿਉਂ ਸਾਡੇ ਮਜ਼ਦੂਰਾਂ ਨਾਲ ਇਹ ਵਿਤਕਰਾ ਕਿਉਂ ਸਾਡੇ ਮਜ਼ਦੂਰ ਸੜਕਾਂ ਤੇ ਮਰ ਰਹੇ ਨੇ ਉਹਨਾਂ ਦਾ 50 ਲੱਖ ਦਾ ਬੀਮਾ ਕਿਉਂ ਨਹੀਂ ਹੋ ਸਕਦਾ ਸਾਡੇ ਮਜ਼ਦੂਰਾਂ ਦੀਆਂ ਜੜੀਆਂ ਹੈਗੀਆਂ ਨੇ ਬੱਚਿਆਂ ਦਾ ਉਹਨਾਂ ਦੀ ਐਜੂਕੇਸ਼ਨ ਦਾ ਕਿਉਂ ਨਹੀਂ ਪ੍ਰਬੰਧ ਕੀਤਾ ਜਾ ਸਕਦਾ ਸੋ ਸਾਡੇ ਬਹੁਤ ਸਾਰੀਆਂ ਜੜੀਆਂ ਮੰਗਾਂ ਨੇ ਮਜ਼ਦੂਰਾਂ ਦੀਆਂ ਸਰਕਾਰ ਦੋ ਬਜਟ ਸਰਕਾਰ ਨੇ ਪੇਸ਼ ਕੀਤੇ ਲੇਕਿਨ ਇੱਕ ਢੇਲਾ ਵੀ ਜਿਹੜਾ ਮਜ਼ਦੂਰਾਂ ਦੇ ਲਈ ਨਹੀਂ ਰੱਖਿਆ ਤੋਂ ਉਹਦੇ ਸਾਡੇ ਲਈ ਬੜੀ ਨਿਮੋਸ਼ੀ ਹੈ ਨਿਰਾਸ਼ਾ ਸਰਕਾਰ ਪ੍ਰਤੀ ਕਿਸ ਮਜ਼ਦੂਰ ਵਰਗ ਨੂੰ ਹੁਣ ਸੋਚਣਾ ਪੈਣਾ ਕਿ ਸਾਡੀ ਕੌਣ ਭਲਾ ਕਰ ਸਕਦਾ ਸਾਡੀ ਹੱਕ ਕਿਹੜੀ ਸਰਕਾਰ ਦੇ ਸਕਦੀ ਹੈ ਸਾਨੂੰ ਉਸ ਵੱਲ ਨੂੰ ਜਿਹੜਾ ਹੈ ਗਿਆ ਵਧਣਾ ਚਾਹੀਦਾ ਹੈ ਇਹ ਸਰਕਾਰ ਨੇ ਸਾਡੇ ਮਜ਼ਦੂਰਾਂ ਦਾ ਘਾਣ ਕੀਤਾ ਸਾਡੇ ਲੋਕਾਂ ਨੂੰ ਤੜਫਾਇਆ ਸਾਡੇ ਰਾਖਮਾ ਕਰਤੇ ਹਮਲਾ ਕੀਤਾ ਸੋ ਸਾਰੇ ਸਾਥੀਆਂ ਨੂੰ ਜੁੜੇਗੇ ਸਾਥੀਆਂ ਨੂੰ ਵਧਾਈ ਹੈ ਔਰ ਮੈਂ ਸੁਬੇਦਾਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਭਵਿੱਖ ਵਿੱਚ ਉਹ ਵੀ ਜਿਹੜੀ ਹੈਗੀ ਹੈ ਨਾਲ ਉਹਨਾਂ ਤੇ ਹੋਰ ਜ਼ਿੰਮੇਵਾਰੀਆਂ ਵੱਡੀਆਂ ਅਸੀਂ ਦੇਵਾਂਗੇ ਇਹਨਾਂ ਨੂੰ ਸੁਬੇਦਾਰ ਸਾਹਿਬ ਨੂੰ ਔਰ ਮੈਂ ਪਿੰਡ ਸਦਰਪੁਰ ਦੇ ਬੀਬੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਵਾਲੇ ਪਾਸੇ ਪ੍ਰੇਰਿਤ ਕਰੋ ਸਕੂਲਾਂ 'ਚ ਭੇਜੋ ਕਾਲਜਾਂ 'ਚ ਭੇਜੋ ਯੂਨੀਵਰਸਿਟੀਆਂ 'ਚ ਭੇਜੋ ਤੁਹਾਡੀ ਬਾਹਮ ਫੜਨ ਲਈ ਮੈਂ ਖੜਾ ਤੁਹਾਡੇ ਬੱਚਿਆਂ ਦੀ ਬਾਹਮ ਫੜਨ ਦੇ ਲਈ ਮੈਂ ਖੜਾ ਕਿਹੜੇ ਬੱਚੇ ਨੇ ਐਜੂਕੇਸ਼ਨ ਦੇ ਲਈ ਕੋਈ ਵੀ ਦਿੱਕਤ ਆਂਦੀ ਹੈ ਤਾਂ ਜਦੋਂ ਮਰਜ਼ੀ ਸਾਡੀ ਟੀਮ ਨਾਲ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਸੋ ਸਾਰੇ ਸਾਥੀ ਜਿਸ ਤਰ੍ਹਾਂ ਬਾਬਾ ਸਾਹਿਬ ਨੇ ਕਿਹਾ ਸੀ ਪੜੋ ਜੁੜੋ ਸੰਘਰਸ਼ ਕਰੋ ਆਪਾਂ ਨੇ ਪੜਨਾ ਵੀ ਹੈ ਔਰ ਆਪਾਂ ਨੇ ਇਕੱਠੇ ਵੀ ਹੋਣਾ ਹੈ ਔਰ ਫਿਰ ਉਹ ਤੋਂ ਬਾਅਦ ਆਪਾਂ ਸੰਘਰਸ਼ ਵਾਲੇ ਪਾਸੇ जय भारत जय तेरी सोच ते पहिरां देगे तेरी सोच ते पहिरा दांगे